ਨੌ ਵਜੇ
ਨੀਲਾ
ਠੀਕ ਹੈ, ਨੀਲਾ ਹੋ ਗਿਆ ਨਾ। ਹਾਂ, ਸੰਗਤ ਜਿਹੜੀ ਆ ਰਹੀ ਹੈ ਉਹਨਾਂ ਨੂੰ ਸਾਰਿਆਂ ਨੂੰ ਟੌਫੀਆਂ ਸੀਰਤ ਦੇ ਰਹੀ ਹੈ। ਲਓ ਜੀ, ਗੌਰਵ ਜੀ ਮਿਲ ਗਏ। ਔਰ ਗੌਰਵ ਜੀ, ਠੀਕ ਠਾਕ ਹੋ?
ਬਹੁਤ ਬਹੁਤ ਬੜੀਆ ਭਾਜੀ।
ਸੰਗਤਾਂ ਹੁਣ ਵਾਪਸੀ ਤੇ ਜੀ, ਤੇ ਲੋਕੀ ਵੇਟ ਕਰ ਰਹੇ ਨੇ ਹੈਲੀਕਾਪਟਰ ਦੀ। ਭੈਣ ਭਰਾ ਆ ਰਹੇ ਨੇ। ਚਲੋ ਚਲੋ ਚਲੋ, ਖਿੱਚੋ ਕੰਮ ਨੂੰ। ਏਕਮ ਦੇ ਪੈਰ 'ਚ ਜਰਾ ਤਕਲੀਫ ਜ਼ਿਆਦਾ ਵੱਧ ਗਈ ਹੈ। ਬੰਦ ਕਰ ਦਿਓ ਸਟਿੱਕਾਂ, ਇਹਨਾਂ ਦਾ ਕੰਮ ਖਤਮ ਹੋ ਗਿਆ। ਸਟਿੱਕਾਂ ਬੰਦ ਕਰ ਦਿਓ ਸੀਰਤ। ਲਓ ਜੀ, ਗੱਡੀ ਤੁੰਨਤੀ ਸਾਰੀ। ਇੱਕ ਇੱਕ ਮੋਟਰਸਾਈਕਲ ਤੇ ਬਿਠਾਇਆ ਜੀ। ਲਓ ਜੀ, ਗੋਬਿੰਦ ਘਾਟ ਪਹੁੰਚ ਚੁੱਕੇ ਅਸੀਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਹ ਰਾਤੀ ਸਾਡਾ ਰੂਮ ਸੀ ਜੀ ਗੋਬਿੰਦ ਧਾਮ ਦੇ ਵਿੱਚ। ਕੱਲ ਬਲੌਗ ਨਹੀਂ ਬਣਾ ਸਕੇ ਕਿਉਂਕਿ ਸਾਰੇ ਜਦੋਂ ਵਾਪਸ ਅਸੀਂ ਹੇਮਕੁੰਟ ਸਾਹਿਬ ਤੋਂ ਯਾਤਰਾ ਵਾਪਸੀ ਦੀ ਕਰੀ ਸੀ ਤੇ ਉਸ ਟਾਈਮ ਮੀਂਹ ਪੈਂਦਾ ਰਿਹਾ, ਮੀਂਹ ਵੀ ਬੜੀ ਤੇਜ਼ ਸੀ ਤੇ ਮੌਕਾ ਨਹੀਂ ਮਿਲਿਆ ਬਲੌਗ ਬਣਾਉਣ ਦਾ। ਸੋ ਅੱਜ ਬਣਾਵਾਂਗੇ। ਅੱਜ ਗੋਬਿੰਦ ਧਾਮ ਤੋਂ ਜਾ ਰਹੇ ਹਾਂ ਜੀ ਗੁਰਦੁਆਰਾ ਗੋਬਿੰਦ ਘਾਟ। ਹੋਟਲ ਸੀ ਜੀ ਜਿੱਥੇ ਅਸੀਂ ਰੁਕੇ ਸੀ ਤੇ ਹੁਣ ਚੱਲ ਪਏ। ਠੀਕ ਹੈ ਜੀ, ਸ਼ੁਕਰੀਆ। ਫਿਰ ਅਗਲੇ ਸਾਲ ਫਿਰ ਆਏਂਗੇ ਫਿਰ। ਠੀਕ ਹੈ, ਚਲੋ ਜੀ, ਹੁਣ ਆਪਾਂ ਚੱਲੀਏ ਥੱਲੇ ਤੇ ਯਾਤਰਾ ਆਪਣਾ। ਇਹ ਬਾਹਰ ਦਾ ਕੁਛ ਮਾਹੌਲ, ਅੱਜ ਮੌਸਮ ਸਾਫ਼ ਹੈ। ਤੇ ਇਹ ਹੋਟਲ ਸੀ ਜਿਹਦੇ 'ਚ ਅਸੀਂ ਰੁਕੇ ਸੀ। ਔਰ ਸਾਹਮਣੇ ਹੋਟਲ ਦਾ ਨਾਂ ਗੁਰੂ ਪ੍ਰਸਾਦ, ਬਿਲਕੁਲ ਗੁਰਦੁਆਰਾ ਸਾਹਿਬ ਦੇ ਸਾਹਮਣੇ ਇਹ ਹੋਟਲ ਬਣਿਆ ਹੋਇਆ। ਕੱਲ ਬਲੌਗ ਵਾਪਸੀ ਦਾ ਨਹੀਂ ਬਣਾਇਆ ਸੀ ਹੇਮਕੁੰਟ ਸਾਹਿਬ ਤੋਂ ਕਿਉਂਕਿ ਰਸਤੇ 'ਚ ਮੀਂਹ ਪੈਂਦਾ ਰਿਹਾ ਤੇ ਬਲੌਗ the and ਵੀ ਨਹੀਂ ਕਰ ਪਾਏ। ਸੋ ਅੱਜ ਸ਼ੁਰੂ ਕਰਨ ਲੱਗੇ ਹਾਂ ਜੀ ਯਾਤਰਾ ਵਾਪਸੀ ਦੀ, ਗੁਰਦੁਆਰਾ ਗੋਬਿੰਦ ਧਾਮ ਤੋਂ ਗੁਰਦੁਆਰਾ ਗੋਬਿੰਦ ਘਾਟ। ਫਿਰ ਅੱਗੇ ਦਾ ਪ੍ਰੋਗਰਾਮ ਥੱਲੇ ਜਾ ਕੇ ਤੁਹਾਨੂੰ ਦੱਸਾਂਗੇ। ਸੋ ਫਿਲਹਾਲ ਇੱਕ ਜੈਕਾਰਾ ਬੁਲਾਉਂਦਾ, ਪਹਿਲਾਂ ਮੱਥਾ ਟੇਕਦੇ ਹਾਂ, ਫਿਰ ਜੈਕਾਰਾ ਬੁਲਾ ਕੇ ਫਿਰ ਅੱਗੇ ਵਧਾਂਗੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਚਲੋ ਜੀ, ਹੁਣ ਯਾਤਰਾ ਕਰਦੇ ਹਾਂ ਆਪਾਂ ਥੱਲੇ ਵੱਲ ਦੀ ਸ਼ੁਰੂ। ਵਾਪਸੀ ਦੀ ਯਾਤਰਾ ਹੈ ਤੇ ਬੜੇ ਵਧੀਆ ਦਰਸ਼ਨ ਹੋਏ। ਇੱਧਰ ਦੁਕਾਨਾਂ ਸਜੀਆਂ ਨੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਤੇ ਖੁੱਲੇ ਦਰਸ਼ਨ ਹੋਏ। ਬੜਾ ਮੌਸਮ ਵਧੀਆ ਸੀ ਕੱਲ ਜਦੋਂ ਅਸੀਂ ਪਹੁੰਚੇ। ਵਾਪਸੀ 'ਚ ਜਦੋਂ ਦੋ ਕਿਲੋਮੀਟਰ ਥੱਲੇ ਉਤਰੇ ਹੇਮਕੁੰਟ ਸਾਹਿਬ ਤੋਂ, ਫਿਰ ਮੌਸਮ ਅਚਾਨਕ ਖਰਾਬ ਹੋ ਗਿਆ। ਪਹਿਲਾਂ ਬਰਫ਼ ਪੈਣੀ ਸ਼ੁਰੂ ਹੋਈ ਤੇ ਉਸ ਤੋਂ ਬਾਅਦ ਫਿਰ ਮੀਂਹ, ਫਿਰ ਸਾਰੇ ਰਸਤੇ ਮੀਂਹ ਪੈਂਦਾ ਹੈ ਤੇ ਗਿੱਲਾ ਹੋਣ ਕਰਕੇ ਬੜਾ ਹੌਲੀ ਹੌਲੀ ਉਤਰਨਾ ਪਿਆ ਕਿਉਂਕਿ ਸਲਿੱਪ ਹੋਣ ਦਾ ਡਰ ਸੀ।
ਤੇ ਠੰਡ ਬਹੁਤ ਜ਼ਿਆਦਾ ਸੀ, ਠੰਡੀ ਹਵਾ ਚੱਲਦੀ ਸੀ। ਸੋ ਬਾਕੀ ਤਾਂ ਅੱਗੇ ਜਾ ਕੇ ਦੱਸਦੇ ਹਾਂ। ਲਓ ਜੀ, ਗੌਰਵ ਜੀ ਮਿਲ ਗਏ। और गौरव जी, ठीक ठाक हो?
बहुत बहुत बढ़िया पाजी।
कल आपको ऊपर ढूंढ रहे थे हम, पंडित जी तो मिले थे कल।
अच्छा, हम्म, मैं इधर ही हूँ सर इस साल। आ, थोड़ा नहीं गया था, ऊपर गया था, पर अभी बीच बीच में जाता रहूंगा मैं।
अच्छा, नहीं ऊपर गए नहीं अब? अच्छा अच्छा, ठीक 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 है।
अभी इधर ही काम है थोड़ा, दुकान भी है उधर भी काम है।
अच्छा, बच्चे देख रहे थे कि मिले नहीं गौरव जी, तो बढ़िया दर्शन हो गया आपके।
अच्छा अच्छा। हाँ हाँ, बहुत बहुत बढ़िया, दर्शन अच्छे हुए। आप तो बर्फ लेके आ गए।
हाँ, ठीक ठाक है। हाँ जी हाँ जी, कल वो बारिश बहुत हो रही थी, थोड़ा मुश्किल हुआ वापसी में ना।
अच्छा, कल ही निकलोगे जाने के?
हाँ जी हाँ जी हाँ जी, पूरी फैमिली आई है।
बच्चे पूरी फैमिली आ रखी है। बढ़िया हुए दर्शन सब।
हाँ जी हाँ जी, सब बढ़िया हो गया।
चलो, आज तो बर्फ दिख रही होगी ऊपर सारी।
हाँ जी हाँ जी, ये गौरव जी हमें मिल गए, कल ढूंढ रहे थे इनको।
ठीक। हम्म।
हाँ जी। ਲਓ ਜੀ, ਗੋਬਿੰਦ ਧਾਮ ਤੋਂ ਥੋੜ੍ਹਾ ਜਿਹਾ ਥੱਲੇ ਆ ਗਿਆ ਜਿੱਥੇ ਹੈਲੀਪੈਡ ਹੈ, ਵੈਲੀ, ਖੁੱਲੀ ਵੈਲੀ ਆਉਂਦੀ ਹੈ, ਸੋਹਣੀ ਵੈਲੀ, ਤੇ ਉੱਥੇ ਪਹੁੰਚ ਗਏ ਹੌਲੀ ਹੌਲੀ। ਧੁੱਪ ਅੱਜ ਚੜ੍ਹੀ ਹੈ, ਮੱਧਮ ਧੁੱਪ ਹੈ, ਪਰ ਮੌਸਮ ਫਿਲਹਾਲ ਤਾਂ ਫਿਲਹਾਲ ਤੇ ਸਾਫ਼ ਹੈ। ਬਾਕੀ ਹੁਣ ਅੱਗੇ ਦੇ ਹਾਲਾਤਾਂ ਦਾ ਪਤਾ ਨਹੀਂ। ਅਸੀਂ ਉਤਰ ਰਹੇ ਹਾਂ ਹੌਲੀ ਹੌਲੀ ਤੇ ਆਸ ਹੈ ਕਿ ਬਾਰਾਂ ਇੱਕ ਵਜੇ ਤੱਕ ਥੱਲੇ ਪਹੁੰਚ ਜਾਂਗੇ। ਮੈਂ ਤੁਹਾਨੂੰ ਵਿਊ ਦਿਖਾਣਾ। ਪਿੱਛੇ ਗੌਰਵ ਜੀ ਮਿਲ ਗਏ ਸਨ ਜਿਹੜੇ ਬਲੌਗ ਬਣਾਉਂਦੇ, ਥੱਲੇ ਥੱਲੇ ਪੋਨਾ ਪਿੰਡ ਹੈ, ਉਸ ਪਿੰਡ ਦੇ ਨੇ ਤੇ ਹੇਮਕੁੰਟ ਸਾਹਿਬ ਬਾਰੇ ਕੋਈ ਵੀ ਅਪਡੇਟਸ ਹੁੰਦੀ ਹੈ ਉਹ ਦਿੰਦੇ ਰਹਿੰਦੇ ਨੇ। ਉਹਨਾਂ ਦੇ ਚੈਨਲ ਦਾ ਨਾਮ ਜਿਹੜਾ ਹੈ ਉਹ uttarakhandwalaexplorer। Helicopter ਦੀ ਵੇਟ ਕਰ ਰਹੇ ਨੇ ਲੋਕ, ਆਹ ਸਾਹਮਣੇ ਵੇਟ ਕਰ ਰਹੇ ਨੇ, ਹੈਲੀਪੈਡ ਸਾਹਮਣੇ ਬਣਿਆ ਤੇ ਹੁਣ ਹੈਲੀਕਾਪਟਰ ਦੀ ਸੇਵਾ ਸ਼ੁਰੂ ਹੋ ਗਈ ਹੈ। ਰੇਟ ਪਰਸੋਂ ਤੇ ਪੰਜ ਹਜ਼ਾਰ ਰੁਪਏ ਕਹਿੰਦੇ ਸੀ ਆਨਲਾਈਨ, ਤੇ ਵੈਸੇ ਤੁਸੀਂ ਕਰਾਉਂਦੇ ਹੋ ਤਾਂ ਅੱਠ ਹਜ਼ਾਰ ਰੁਪਏ। ਸੰਗਤਾਂ ਹੁਣ ਵਾਪਸੀ ਤੇ ਜੀ ਗੋਬਿੰਦ ਧਾਮ ਤੋਂ ਗੋਬਿੰਦ ਘਾਟ ਵੱਲ ਜਾਣੀ ਹੈ ਤੇ ਸੋਹਣਾ ਵਿਊ ਬਣ ਰਿਹਾ ਇਸ ਪਾਸੇ ਇੱਦਾਂ ਦਾ। ਤੇ ਹਾਲੇ ਤੱਕ ਤਾਂ ਸ਼ਾਇਦ ਥੱਲਿਓਂ ਆਇਆ ਨਹੀਂ ਹੈਲੀਕਾਪਟਰ, ਹੋ ਸਕਦਾ ਕਈ ਵਾਰੀ ਵੈਦਰ ਇਸ਼ੂ ਹੋ ਜਾਂਦਾ। ਤੇ ਆਪਾਂ ਤਾਂ ਹੁਣ ਅੱਗੇ ਵਧਦੇ ਹਾਂ, ਜੋ ਵੀ ਅਪਡੇਟਸ ਹੋਈ ਤੁਹਾਨੂੰ ਦਿੰਦੇ ਰਵਾਂਗੇ ਨਾਲ ਦੀ ਨਾਲ। ਇੱਥੇ ਦੋ ਹੈਲੀਪੈਡ ਨੇ, ਇੱਕ ਇਹ ਹੈ ਜੀ ਤੇ ਇੱਕ ਉਸ ਪਾਸੇ। ਜ਼ਿਆਦਾ ਇਸ ਦਾ ਇਸਤੇਮਾਲ ਜ਼ਿਆਦਾ ਹੁੰਦਾ। ਇਹ ਖੱਚਰਾਂ ਤੇ ਜਿਹੜਾ ਰਾਸ਼ਨ ਲੈ ਕੇ ਜਾ ਰਹੇ ਨੇ, ਇਹ ਗੁਰਦੁਆਰਾ ਸਾਹਿਬ ਜਾਂਦਾ ਜੀ ਤੇ ਗੁਰਦੁਆਰਾ ਸਾਹਿਬ ਦੀ ਸੇਵਾ ਤੇ ਲੰਗਰ ਦੀ ਸੇਵਾ ਵਾਸਤੇ ਉਹ ਥੱਲਿਓਂ ਗੋਬਿੰਦ ਘਾਟ ਤੋਂ ਇਹ ਲੋਡ ਕਰਦੇ ਨੇ ਤੇ ਗੁਰਦੁਆਰਾ ਗੋਬਿੰਦ ਧਾਮ ਤੱਕ ਖੱਚਰਾਂ ਤੇ ਹੀ ਲੈ ਕੇ ਆਉਂਦੇ ਨੇ, ਕਿਉਂਕਿ ਹੋਰ ਕੋਈ ਉੱਪਰ ਆਉਣ ਦਾ ਸਾਧਨ ਹੈ ਨਹੀਂ। ਹੁਣ ਇੱਕ ਜੰਗਲ ਸ਼ੁਰੂ ਹੋ ਗਿਆ ਜੀ, ਘਾਟੀ ਖਤਮ ਹੋ ਗਈ ਤੇ ਉਸ ਤੋਂ ਬਾਅਦ ਅੱਗੇ ਵਧਦੇ ਹਾਂ। ਜੰਗਲ ਦਾ ਸੋਹਣਾ ਵਿਊ ਹਰਿਆਲੀ ਹੈ, ਚਿੜੀਆਂ ਬੋਲਦੀਆਂ ਨੇ, ਚਿੜੀਆਂ ਦੀ ਸੋਹਣੀ ਜਿਹੀ ਆਵਾਜ਼ ਕੰਨਾਂ 'ਚ ਰਸ ਘੋਲ ਰਹੀ ਹੈ। ਤੇ ਸੀਰਤ ਮੇਰੇ ਨਾਲ ਨਾਲ, ਇੱਕ ਮੱਝ ਆਪਣੀ ਮੰਮਾ ਦੇ ਨਾਲ। ਲਓ ਜੀ, ਹੈਲੀਕਾਪਟਰ ਸੇਵਾ ਵੀ ਸ਼ੁਰੂ ਹੋ ਗਈ। ਇਹ ਜਾ ਰਹੇ ਹੈ, ਬਜ਼ੁਰਗ ਜਾ ਰਹੇ ਨੇ, ਤਲਵੰਡੀ ਸਾਬੋ ਤੋਂ ਆਏ ਬਠਿੰਡੇ ਤੋਂ, ਤੇ ਬੜਾ ਆਨੰਦ ਆ ਰਿਹਾ ਯਾਤਰਾ ਦਾ। ਹਾਂਜੀ, ਸੰਗਤ ਆ ਰਹੀ ਹੈ, ਸੰਗਤ ਜਾ ਰਹੀ ਹੈ ਜੀ। ਆਹ ਸਾਹਮਣੇ ਡੁੰਮਣੇ ਦੇ ਛੱਤੇ ਲੱਗੇ ਆ, ਮਧੂਮੱਖੀ ਦੇ ਛੱਤੇ। ਇਹ ਇੱਥੇ ਪਹੁੰਚ ਗਏ ਸੀ ਯਾਤਰਾ ਕਰਦੇ ਵਾਪਸੀ ਤੇ। ਸੰਗਤ ਜਿਹੜੀ ਸਾਜਰੇ ਦੀ ਚੱਲੀ ਹੈ ਉਹ ਵੀ ਤਕਰੀਬਨ ਪਹੁੰਚ ਚੁੱਕੀ ਹੈ। ਸੀਰਤ ਟੌਫੀਆਂ ਦੇ ਰਹੀ ਹੈ ਸਾਰਿਆਂ ਨੂੰ। ਸੰਗਤ ਜਿਹੜੀ ਆ ਰਹੀ ਹੈ ਉਹਨਾਂ ਨੂੰ ਸਾਰਿਆਂ ਨੂੰ ਟੌਫੀਆਂ ਸੀਰਤ ਦੇ ਰਹੀ ਹੈ। ਤੇ ਥੱਲੇ ਉੱਪਰ ਚੜ੍ਹ ਰਹੇ ਜਿਹੜੇ, ਵਧੀਆ ਲੱਗ ਰਿਹਾ, ਬੜਾ ਸੋਹਣਾ ਮਾਹੌਲ ਇੱਧਰੋਂ। ਚਲੋ ਚੱਲੀਏ। ਲਓ ਜੀ, ਕਾਫੀ ਉਤਰੇ ਆਏ ਤੇ ਥੋੜ੍ਹਾ ਜਿਹਾ ਉਤਰਨ ਲੱਗਿਆ ਜ਼ੋਰ ਜ਼ਿਆਦਾ ਲੱਗਦਾ। ਜਦੋਂ ਚੜ੍ਹਦੇ ਸੀ ਉਦੋਂ ਲੱਗਦਾ ਸੀ ਕਿ ਚੜ੍ਹਨ ਲੱਗਿਆ ਜ਼ੋਰ ਜ਼ਿਆਦਾ ਲੱਗਦਾ, ਪਰ ਉਤਰਨ ਲੱਗਿਆ ਪੂਰਾ ਜ਼ੋਰ ਜਿਹੜਾ ਤੁਹਾਡੇ ਪੈਰਾਂ ਤੇ, ਗੋਡਿਆਂ ਤੇ, ਲੱਤਾਂ ਤੇ ਆਉਂਦਾ। ਤੇ ਜਦੋਂ ਚੜ੍ਹਦੇ ਹਾਂ ਤਾਂ ਜਿਹੜਾ ਵੇਟ ਹੁੰਦਾ ਉਹ ਡਾਈਵਰਟ ਹੋ ਜਾਂਦਾ, ਅੱਧਾ ਲੱਤਾਂ 'ਚ ਤੇ ਅੱਧਾ ਅਪਰ ਬਾਡੀ 'ਚ। ਸੋ ਸੰਗਤਾਂ ਚੜ੍ਹ ਰਹੀਆਂ ਨੇ ਥੱਲੇ, ਮੁੰਡੇ ਪਹੁੰਚ ਗਏ। ਲਓ ਜੀ, ਇਹ ਰਸਤਾ ਥੋੜ੍ਹਾ ਟਫ ਹੈ ਜੀ ਇੱਥੇ। ਅਸਲ 'ਚ ਇਹ ਰਸਤਾ ਬਣ ਰਿਹਾ, ਇਹ ਰਸਤਾ ਇੱਧਰ ਬਣ ਰਿਹਾ ਤੇ ਆਹ ਰਸਤਾ ਜਿਹੜਾ ਹੁਣ ਆਰਜੀ ਬਣਾਇਆ ਹੈ ਤੇ ਥੋੜ੍ਹੇ ਦਿਨਾਂ ਬਾਅਦ ਇਹ ਰਸਤਾ ਖੁੱਲ੍ਹ ਜਾਣਾ। ਸੀਰਤ ਆ ਰਹੀ ਹੈ, ਉਹ ਖੜੀ ਹੈ ਸੀਰਤ, ਸੀਰਤ ਪਿੱਛੇ ਖੜੀ ਹੈ। ਇੱਥੇ ਰੁਕੇ ਹਾਂ ਜੀ ਥੋੜ੍ਹੀ ਦੇਰ ਵਾਸਤੇ। ਸੰਗਤ ਥੱਲਿਓਂ ਆ ਰਹੀ ਹੈ, ਇਹ ਸੰਗਤ ਉੱਪਰੋਂ ਥੱਲੇ, ਤੇ ਖੜਨਾ ਥੋੜ੍ਹੀ ਦੇਰ ਪੈ ਗਿਆ ਕਿ ਏਕਮ ਦਾ ਪੈਰ ਜਿਹੜਾ ਉਹ ਗੁੱਠਾ ਪੱਥਰ ਨਾਲ ਵੱਜਿਆ, ਠੋਕਰ ਵੱਜੀ। ਸੋ ਥੋੜ੍ਹੀ ਦੇਰ ਖੋਲ ਕੇ ਦੇਖ ਲੈ ਬੇਟੇ ਆਪਣਾ ਸ਼ੂਜ਼ ਖੋਲ ਕੇ ਦੇਖ ਲੈ। ਨੌ ਵਜੇ
ਨੀਲਾ ਹੋ
ਕਿਤੇ ਨੀਲਾ ਹੋ ਗਿਆ ਨਾ? ਹਾਂ, ਕੋਈ ਗੱਲ ਨਹੀਂ, ਹੋ ਜਾਣਾ ਠੀਕ, ਕੋਈ ਨਹੀਂ।
ਠੀਕ ਹੋ ਜਾਣਾ ਉੱਤੇ ਨੀਚੇ ਜਾ
ਇੱਕ ਵਾਰੀ ਤੇ ਕਰਕੇ ਨਾ ਫਿਰ ਆਪਣਾ ਕਰ ਲੈ, ਪਾਣੀ ਪੀ ਪੀ ਤਗੜਾ ਹੋ। ਚੱਲ ਆਪਾਂ ਨੇ ਖਿੱਚਤਾ ਸਫ਼ਰ, ਬਸ ਪੰਜ ਕਿਲੋਮੀਟਰ ਤਾਂ ਰਹਿ ਗਿਆ ਸਫ਼ਰ।
अपने हड्डी हड्डी बोले हाँ बोलो।
ਨਹੀਂ, ਚੱਪਲ ਨਾਲ ਤਾਂ ਜ਼ਿਆਦਾ ਵੱਜਣਾ, ਚੱਪਲ ਨਾਲ ਠੋਕਰ ਜ਼ਿਆਦਾ ਵੱਜਣੀ ਹੈ। ਪਾ ਲਾ, ਕੋਈ ਗੱਲ ਨਹੀਂ। ਤੇ ਪਾਣੀ ਪੂਣੀ ਪੀ, ਤਗੜਾ ਹੋ। ਪੰਜ ਕਿਲੋਮੀਟਰ ਦਾ ਖਿੱਚਤਾ ਸਫ਼ਰ ਆਪਾਂ ਨੇ, ਪੰਜ ਕਿਲੋਮੀਟਰ ਰਹਿ ਗਿਆ। ਉਹ ਆ ਗਿਆ ਪੁਲ ਸਾਹਮਣੇ, ਠੀਕ ਹੈ ਨਾ? ਚੱਲ ਫਿਰ ਤਗੜਾ ਹੋ। ਆ ਇੱਧਰ ਲੋਕ ਸ਼ਾਰਟਕਟ ਮਾਰਦੇ ਪਏ, ਗਲਤ ਹੈ ਸਾਰਾ ਇਹ, ਰਿਸਕੀ ਹੋ ਜਾਂਦਾ, ਉੱਪਰੋਂ ਪੱਥਰ ਸਲਾਈਡ ਵੀ ਹੋ ਸਕਦੇ ਤੇ ਜ਼ੋਰ ਵੀ ਇਹਦੇ 'ਚ ਜ਼ਿਆਦਾ ਲੱਗਦਾ। ਮੁੰਡਾ ਜਾਂਦਾ, ਪਰ ਗੁਰਦੁਆਰਾ ਸਾਹਿਬ 'ਚ ਵੀ ਸਮਝਾਉਂਦੇ ਨੇ, ਪਰ ਇਹ ਤੁਹਾਨੂੰ ਪਤਾ ਹੀ ਹੈ ਮੁੰਡਿਆਂ ਦਾ। ਇੱਕ ਮੁੰਡਾ ਹੋਰ ਜਾਂਦਾ। ਚਲੋ ਜੀ, ਚਲੋ ਚਲੋ ਚਲੋ। ਪੁਲ ਤੋਂ ਖੱਚਰ ਲੰਘ ਕੇ ਜਾਂਦੇ ਤੇ ਇੱਥੋਂ ਫਿਰ ਥੋੜਾ ਹੀ ਰਹਿ ਜਾਂਦਾ ਗੋਬਿੰਦ ਘਾਟ। ਅਸੀਂ ਲਕਸ਼ਮਣ ਗੰਗਾ ਦੇ ਉੱਪਰ ਦੀ ਲੰਘ ਰਹੇ ਹਾਂ। ਭੈਣ ਭਰਾ ਆ ਰਹੇ ਨੇ। ਸੀਰਤ ਨਿੰਬੂ ਪੀ ਰਹੀ ਹੈ। ਅੱਛਾ, ਠੀਕ ਚੱਲ ਰਿਹਾ ਕੰਮ। ਚਲੋ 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 ਚਲੋ, ਖਿੱਚੋ ਕੰਮ ਨੂੰ, ਚਲੋ। ਸਫਰਾਂ ਤੇ ਆ, ਸੈਰਾਂ ਤੇ ਨਹੀਂ, ਖੰਭਾਂ ਤੇ ਆ, ਪੈਰਾਂ ਤੇ ਨਹੀਂ। ਲਓ ਜੀ, ਸੰਗਤਾਂ ਉਹ ਪਰੇ ਤੋਂ ਆ ਰਹੀਆਂ ਨੇ ਤੇ ਇਹ ਪਿੰਡ ਆ ਜਾਂਦਾ ਉਤਰਦੇ ਆ ਪਹਿਲਾ ਪਿੰਡ ਤੇ ਏਕਮ ਵੀ ਆ ਗਿਆ। ਏਕਮ ਦਾ ਅਸਲ 'ਚ ਪੈਰ ਦੁਖ ਰਿਹਾ ਤੇ ਕੋਈ ਗੱਲ ਨਹੀਂ, ਆਪਾਂ ਬੈਠਦੇ ਹਾਂ, ਹੈਂ, ਅੱਗੇ ਕਰਦੇ ਹਾਂ, ਕੋਈ ਗੱਲ ਨਹੀਂ, ਬਸ ਥੋੜਾ ਹੀ ਰਹਿ ਗਿਆ ਹੁਣ ਤਾਂ। ਨਾਲੇ ਹੁਣ ਤਾਂ ਥੋੜਾ ਰਹਿ ਗਿਆ ਹੈ, ਹੁਣ ਕਿਹੜਾ ਕਾਹਦਾ ਆਪਣੇ ਹੌਸਲਾ ਛੱਡਣਾ। ਹੋਰ ਜਦੋਂ ਚੜ੍ਹਦੇ ਨਹੀਂ ਹੌਸਲਾ ਛੱਡਿਆ, ਫਿਰ ਉਤਰਦੇ ਕਿਉਂ ਛੱਡਣਾ। ਚਲੋ ਚੱਲ, ਤੈਨੂੰ ਪਰੌਂਠੇ ਖਿਲਾਣੇ ਆ ਏਕਮ ਕਿ ਸਮੋਸੇ ਖਾਣੇ ਆ? ਹੈ? ਅੱਛਾ, ਠੀਕ ਹੈ, ਮਾਤਾ ਜੀ ਕਰ ਰਹੇ ਆ। ਅੱਗੇ ਆਪਣਾ ਲੰਗਰ ਲੱਗਿਆ ਚਾਹ ਦਾ ਨਾ, ਉਹ ਉੱਪਰ ਲੰਗਰ ਲੱਗਿਆ ਚਾਹ ਦਾ। ਹਾਂਜੀ ਹਾਂਜੀ, ਉੱਥੇ ਬੈਠੇ ਜਾ ਕੇ। ਇਹ ਸੰਗਤਾਂ ਆ ਰਹੀਆਂ, ਇਹ ਬਜ਼ੁਰਗ ਯਾਤਰਾ ਤੇ, ਤੇ ਵਧੀਆ ਲੱਗ ਰਿਹਾ। ਪੱਟਦੇ ਜੀ ਦੋ ਰਸਤੇ, ਦੋ ਰਸਤੇ ਕੱਟਦੇ ਆ, ਪਰ ਸੰਗਤ ਨੂੰ ਇਹ ਮਾਤਾ ਜੀ ਕਰ ਰਹੇ ਤੇ ਸੰਗਤ ਜ਼ਿਆਦਾਤਰ ਉੱਪਰ ਦੀ ਜਾਂਦੀ ਹੈ। ਉੱਪਰੋਂ ਆਸਾਨ ਵੀ ਹੈ ਤੇ ਉੱਪਰ ਗੁਰੂ ਕਾ ਲੰਗਰ ਵੀ ਲੱਗੇ ਚਾਹ ਦਾ, ਪਕੌੜਿਆਂ ਦਾ। ਸੋ ਸੰਗਤ ਨੂੰ ਅਪੀਲ ਆ ਕਿ ਜਾਣਾ ਤਾਂ ਉੱਪਰ ਦੀ ਜਾਣਾ ਚਾਹੀਦਾ ਹੈ।
ਇੱਥੋਂ ਕੱਟੇ ਜੀ ਦੋ ਰਸਤੇ, ਇੱਕ ਇਹ ਜਿੱਥੋਂ ਅਸੀਂ ਆਏ ਹਾਂ ਤੇ ਇੱਕ ਆਹ ਥੱਲੇ ਦੀ ਰਸਤਾ ਜਿਹੜਾ, ਇਹ ਪੁਰਾਣੇ ਪੁਰਾਣਾ ਰਸਤਾ ਅਸਲ 'ਚ ਛੋਟੇ ਪੁਲ ਤੋਂ ਹੋ ਕੇ ਜਾਂਦਾ, ਪਰ ਇੱਧਰੋਂ ਜ਼ੋਰ ਜ਼ਿਆਦਾ ਲੱਗਦਾ, ਤੁਸੀਂ ਉੱਪਰ ਦੀ ਜਾਓ ਹਮੇਸ਼ਾ। ਆ ਇੱਥੇ ਸੰਗਤ ਇਕੱਠੀ ਹੁੰਦੀ ਹੈ ਕਿਉਂਕਿ ਇੱਥੇ ਲੋਕੀ ਪਰੌਂਠੇ ਪਰੌਂਠੇ ਖਾਂਦੇ ਆ ਤੇ ਚਾਹ ਪਾਣੀ ਛਕਦੇ ਆ। ਲਓ ਜੀ, ਪਿੱਛੇ ਉਹ ਸਾਹਮਣੇ ਪਰੌਂਠੇ ਪਰੌਂਠੇ ਖਾ ਕੇ ਤੇ ਚੱਲ ਪਏ ਫਿਰ ਦੁਬਾਰਾ। ਹੁਣ ਸਰੀਰ ਥੋੜ੍ਹਾ ਠੰਡਾ ਹੋ ਗਿਆ, ਦੁਬਾਰਾ ਫਿਰ ਝੱਟ ਲਾਉਂਦੇ ਹਾਂ ਤੇ ਅੱਗੇ ਦਾ ਸਫ਼ਰ ਖਿੱਚਦੇ ਹਾਂ। ਥੋੜ੍ਹਾ ਹੀ ਰਹਿ ਗਿਆ ਵੈਸੇ, ਹੁਣ ਤਾਂ ਥੱਲੇ ਜਾ ਕੇ ਰੁਕਣਾ ਹੀ ਹੈ। ਤੇ ਥੋੜ੍ਹੀ ਜਿਹੀ ਚੜ੍ਹਾਈ ਹੈ, ਚੜ੍ਹਾਈ ਤੋਂ ਬਾਅਦ ਪਰੌਂਠੇ ਖਾਣ ਤੋਂ ਬਾਅਦ ਇੱਕੋ ਦਮ ਚੜ੍ਹਾਈ ਆ ਗਈ, ਕੰਮ ਓਵਰਲੋਡ ਹੋ ਗਿਆ, ਪਰ ਖਿੱਚ ਦੇਣਾ। ਆ ਜਾ ਪੁੱਤਰ, ਆ ਜਾਓ। ਖਿੱਚ ਤਾਂ ਦਿੱਤਾ ਸਫ਼ਰ ਆਪਾਂ ਨੇ। ਆ ਜਾਓ ਹੁਣ ਪਰੌਂਠੇ ਪਰੌਂਠੇ ਖਾ ਲਏ, ਜਾਂਦੇ ਜਾਂਦੇ ਆਪਣਾ ਹੋ ਜਾਣਾ ਹੈ ਨਾ। ਚਲੋ, ਹਵਾ ਠੰਡੀ ਚੱਲਣ ਲੱਗ ਗਈ ਹੈ। ਉਹ ਹੈ ਨਾ, ਧੁੱਪ ਹੋਵੇ ਫਿਰ ਤਾਂ ਗਰਮੀ ਲੱਗਦੀ ਹੈ, ਇੱਦਾਂ ਫਿਰ ਮੈਂ ਜੈਕਟ ਲਾਤੀ, ਗਰਮੀ ਲੱਗਦੀ ਸੀ ਮੈਂ ਲਾਤੀ। ਚੱਲ ਰਿਹਾ ਸਫ਼ਰ ਵਧੀਆ ਲੰਘ ਰਿਹਾ। ਲੱਤ ਨੂੰ ਥੋੜ੍ਹੀ ਜਿਹੀ ਦਿੱਕਤ ਹੈਗੀ, ਪਰ ਹੁਣ ਉਤਰਨਾ, ਇਸ ਕਰਕੇ ਹੌਸਲਾ ਬਣਿਆ। ਤੇ ਇੱਧਰ ਨਾਲ ਚੱਲ ਰਿਹਾ ਪ੍ਰੋਗਰਾਮ ਵਧੀਆ। ਕਿੱਦਾਂ?
ਚੜਾਈ ਤੇ ਕੰਮ ਔਖਾ ਹੈ।
ਨਹੀਂ ਨਹੀਂ ਠੀਕ ਹੈ, ਹੁਣ ਉਤਰਦੇ ਨਹੀਂ ਪਤਾ ਲੱਗਦਾ, ਉਤਰਦੇ ਚਾਹੇ ਚੜ੍ਹਾਈ ਹੋਵੇ ਚਾਹੇ, ਪਰ ਉਤਰਦੇ ਬੰਦਾ ਚੱਲੀ ਜਾਂਦਾ ਹਿਸਾਬ ਕਿਤਾਬ ਨਾਲ।
ਨਹੀਂ, ਚੜਾਈ ਤੇ ਨਹੀਂ, ਉਤਰਾਈ ਤੇ। ਨਹੀਂ ਆਉਣ ਵਾਲਾ।
ਥੱਲਿਓਂ ਆ ਰਹੀ ਹੈ ਤੇ ਹਾਂ, ਚਲੋ ਜੀ। ਤੇ ਬਜ਼ੁਰਗ ਵੀ ਚੱਲ ਰਹੇ ਚੜ੍ਹਾਈਆਂ ਚੱਲ ਰਿਹਾ ਪੂਰਾ, ਮੁੰਡੇ ਜੋ ਜੋਸ਼ ਨਾਲ ਲੱਗੇ ਹੋਏ ਆ ਚੜ੍ਹਾਈਆਂ ਚੜ੍ਹਨ ਵਾਸਤੇ ਪੂਰੇ। ਹਾਂ, ਮੁੰਡੇ ਇਹਨਾਂ ਦਾ ਵੀ ਵਿਚਾਰਿਆਂ ਦੀ ਧੰਨ ਸੇਵਾ, ਜਿਹੜੇ ਇੰਨਾ ਵਜਨ ਲੈ ਕੇ ਚੱਲਦੇ ਨੇ ਸੰਗਤ ਦੇ ਬੈਗ ਬੂਗ ਸਾਰੇ।
ਥੱਲੇ ਜਾਣਾ ਸੌਖਾ, ਚੜ੍ਹਨਾ ਔਖਾ ਹੋ ਜੂ।
ਤੇ ਵਿੱਚ ਵਿੱਚ ਚੜ੍ਹਾਈ ਆ ਰਹੀ ਹੈ ਹੁਣ, ਰਸਤਾ ਚੜ੍ਹਾਈ ਤੇ ਉਤਰਾਈ ਵਾਲਾ ਹੁਣ, ਪਰ ਹੁਣ ਚੜ੍ਹਾਈ ਮਹਿਸੂਸ ਨਹੀਂ ਹੁੰਦੀ। ਹਾਂ, ਇਹ ਚੱਲ ਰਹੇ ਨੇ ਚੜ੍ਹਾਈ, ਵਿੱਚ ਵਿੱਚ ਥੋੜ੍ਹੀ ਥੋੜ੍ਹੀ ਚੜ੍ਹਾਈ ਆਉਂਦੀ ਜ਼ਰੂਰ ਹੈ, ਪਰ ਹੁਣ ਇੰਨਾ ਮਹਿਸੂਸ ਨਹੀਂ ਹੋ ਰਿਹਾ। ਥੱਕ ਗਏ? ਥੱਕ ਗਏ?
ਨਾ ਨਾ, ਠੀਕ ਹੈ, ਵਧੀਆ ਜੀ, ਚਲੋ।
ਠੀਕ ਹੈ, ਚਲੋ ਫਿਰ, ਚਲੋ ਖਿੱਚੋ ਸਫ਼ਰ।
ਦਰਖਤਾਂ ਕਰਕੇ ਕਿੰਨਾ ਸੋਹਣਾ ਆ ਰਿਹਾ ਨਾ ਵਿਊ, ਹਨਾ। ਇਸ ਪਾਸੇ ਲਕਸ਼ਮਣ ਗੰਗਾ ਨਾਲ ਨਾਲ ਫਿਰ ਇਹਨੇ ਅਲਕਨੰਦਾ 'ਚ ਵਿਲੀਨ ਹੋ ਜਾਣਾ ਗੋਬਿੰਦ ਘਾਟ ਜਾ ਕੇ। ਸੋ ਸਫ਼ਰ ਹੁਣ ਅੱਗੇ ਵੱਧ ਰਿਹਾ। ਚੜ੍ਹਾਈ ਸੀ, ਥੋੜ੍ਹਾ ਸਾਹ ਚੜ੍ਹ ਗਿਆ, ਪਰ ਫਿਰ ਦੁਬਾਰਾ ਉਤਰਾਈ ਆ ਗਈ ਤੇ ਇੱਦਾਂ ਹੀ ਅਪ ਡਾਊਨ ਅਪ ਡਾਊਨ ਵਿੱਚ ਚਲੀ ਜਾਣਾ। ਮੁੰਡੇ ਸੈਲਫੀਆਂ ਲੈਂਦੇ ਹੋਏ ਜੀ। ਇਸ ਪਾਸੇ ਪਹਾੜ, ਇਸ ਪਾਸੇ ਲਕਸ਼ਮਣ ਗੰਗਾ ਤੇ ਸੰਗਤਾਂ ਹੁਮ ਹੁਮਾ ਕੇ ਪਹੁੰਚ ਰਹੀਆਂ ਉੱਪਰ ਵੱਲ ਦੀ ਯਾਤਰਾ ਤੇ ਬੜਾ ਵਧੀਆ ਸਫ਼ਰ ਲੰਘ ਰਿਹਾ।
ਅੱਛਾ, ਟੀਕੇ ਟੂਕੇ ਜੋ ਲਵਾਏ ਨਾ ਉਹਨਾਂ ਨੇ।
ਏਕਮ ਦੇ ਪੈਰ 'ਚ ਜਰਾ ਤਕਲੀਫ ਜ਼ਿਆਦਾ ਵੱਧ ਗਈ ਹੈ। ਸੋ ਏਕਮ ਉਹ ਕਰਾ ਦਈਏ, ਖੱਚਰ ਕਰਾ ਦਈਏ ਹੈ? ਕਿਉਂ ਨਹੀਂ, ਜੇ ਜ਼ਿਆਦਾ ਉਹ ਹੈ ਤਾਂ ਦੇਖ ਲੈ।
ਨਾ ਨਾ। ਨਹੀਂ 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 ਨਹੀਂ, ਪੈਰ
ਠੀਕ ਹੈ, ਖਿੱਚ ਲੇਗਾ ਕੰਮ। ਚਲੋ ਫਿਰ। ਆਹ ਸਾਹਮਣੇ ਜੀ ਲਕਸ਼ਮਣ ਗੰਗਾ ਦਾ ਵਿਊ, ਸਾਫ ਪਾਣੀ ਉੱਪਰੋਂ ਸ਼੍ਰੀ ਹੇਮਕੁੰਟ ਸਾਹਿਬ ਤੋਂ ਹੀ ਆ ਰਿਹਾ ਇਹ ਤੇ ਅੱਗੇ ਵਧਦੇ ਹੋਏ ਸੰਗਤ ਹੁਣ ਬਿਰਲੀ ਬਿਰਲੀ ਥੱਲਿਓਂ ਉੱਪਰ ਆ ਰਹੀ ਹੈ, ਕਿਉਂਕਿ ਜ਼ਿਆਦਾਤਰ ਲੋਕੀ ਜਿਹੜੇ ਉਹ ਸਾਝਰੇ ਦੇ ਤੁਰੇ ਹੋਏ ਲੰਘ ਚੁੱਕੇ ਨੇ। ਇੱਥੇ ਇੱਕ ਚਿੜੀ ਬੈਠੀ ਹੈ ਜੀ। ਆਹ ਇਹ ਦੇਖੋ, ਇਹ ਆਪਣੇ ਆਲਣੇ ਵਾਸਤੇ ਕੁਛ ਇਕੱਠਾ ਕਰ ਰਹੀ ਹੈ। ਇਹ ਕਿਉਂ ਬੈਠੀ ਚਿੜੀ? ਆਹ ਦੇ ਇਹਦੇ 'ਚ ਦੇਖ।
ਉਹ ਆਇਆ ਕਹਿਣ ਮੇਰੀ ਕੰਧ ਦਰਦ ਕਿਉਂ ਅਸਤੀਆਂ ਨਾਲ ਜੋੜੀਆਂ ਗਈਆਂ ਪੂਰੀ ਗੱਲ
ਖੂਬਸੂਰਤ ਜਿਹਾ ਝਰਨਾ ਆਇਆ ਸੀ ਰਸਤੇ 'ਚ, ਜਾਂਦਾ ਸ਼ਾਇਦ ਮੈਂ ਨਹੀਂ ਵਿਖਾਇਆ ਸੀ। ਤੇ ਬੜੀ ਹਾਈਟ ਤੋਂ ਡਿੱਗ ਰਿਹਾ ਹੈ, ਬਹੁਤ ਹਾਈਟ ਤੋਂ ਡਿੱਗ ਰਿਹਾ ਹੈ। ਲਓ ਜੀ, ਤਕਰੀਬਨ ਅਸੀਂ ਪਹੁੰਚ ਗਏ। ਉਹ ਸਾਹਮਣੇ ਪੂਨੇ ਪਿੰਡ ਵਿਖਾਈ ਦੇ ਰਿਹਾ। ਇਸ ਪਾਸੇ ਇੱਕ ਝਰਨਾ ਹੈ, ਇਹ ਨਿਸ਼ਾਨੀ ਹੈ। ਰਸਤੇ 'ਚ ਤਿੰਨ ਝਰਨੇ ਆਉਂਦੇ ਆ ਤੇ ਪਹਿਲਾ ਝਰਨਾ ਜਦੋਂ ਗੋਬਿੰਦ ਘਾਟ ਤੋਂ ਚੱਲਦੇ ਹਾਂ ਤੇ ਪੂਨੇ ਪਿੰਡ ਦੇ ਸਾਹਮਣੇ ਬਿਲਕੁਲ ਆਹ ਥੋੜ੍ਹਾ ਜਿਹਾ ਰਹਿ ਗਿਆ ਪੈਚ ਤੇ ਉਤਰ ਕੇ ਫਿਰ ਉੱਥੋਂ ਗੱਡੀ ਲੈ ਕੇ ਥੱਲੇ ਜਾਵਾਂਗੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਲਓ ਜੀ, ਪਹੁੰਚ ਗਏ ਪੂਨੇ ਪਿੰਡ, ਜਿੱਥੋਂ ਟੈਕਸੀਆਂ ਮਿਲਦੀਆਂ। ਇੱਥੋਂ ਲੈ ਕੇ ਟੈਕਸੀ ਥੱਲੇ ਜਾਵਾਂਗੇ ਗੋਬਿੰਦ ਘਾਟ। ਤਕਰੀਬਨ ਪੰਜ ਛੇ ਘੰਟੇ ਲੱਗੇ ਉਤਰਦੇ ਉਤਰਦੇ। ਤੇ ਹਾਂ, ਪਹਿਲਾ ਝਰਨਾ ਇਹ ਪੁਰਨੇ ਪਿੰਡ ਦੇ ਬਿਲਕੁਲ ਸਾਹਮਣੇ। ਹੁਣ ਇੱਥੋਂ ਲਵਾਂਗੇ ਟੈਕਸੀਆਂ ਤਿਆਰ ਖੜੀਆਂ ਇਹ ਸਾਰੀਆਂ, ਤੇ ਇੱਥੇ ਤੱਕ ਮੋਟਰਸਾਈਕਲ ਵੀ ਮੁੰਡੇ ਲਿਆਂਦੇ, ਜਿਹੜੇ ਮੋਟਰਸਾਈਕਲਾਂ ਤੇ ਆਉਂਦੇ ਆ ਉਹ ਇੱਥੇ ਖੜਾ ਦਿੰਦੇ ਆ ਮੁੰਡੇ, ਤੇ ਬੈਠਦੇ ਆ ਫਿਰ ਉਹੀ ਪੰਜਾਹ ਰੁਪਏ ਕਿਰਾਇਆ ਥੱਲੇ ਜਾਣ ਦਾ। ਤੇ ਚਲੋ ਹੁਣ ਬਾਕੀ ਦੀ ਯਾਤਰਾ ਸਾਡੀ ਸੰਪੂਰਨ ਹੋਈ ਇੱਥੇ ਤੱਕ ਦੀ, ਬਾਕੀ ਗੋਬਿੰਦ ਘਾਟ ਜਾ ਕੇ ਗੱਲ ਕਰਦੇ ਹਾਂ। ਲਓ ਜੀ, ਸਟਿੱਕਾਂ ਹੁਣ ਬੰਦ ਕਰ ਦਿਓ, ਸਟਿੱਕਾਂ, ਇਹਨਾਂ ਦਾ ਕੰਮ ਖਤਮ ਹੋ ਗਿਆ। ਸਟਿੱਕਾਂ ਬੰਦ ਕਰ ਦਿਓ ਸੀਰਤ। ਯਾਤਰਾ ਸੰਪੂਰਨ ਹੋਈ, ਪੈਦਲ ਯਾਤਰਾ। ਸੋ ਇੱਥੋਂ ਗੱਡੀ ਲੈਂਦੇ, ਫਿਰ ਥੱਲੇ ਚੱਲਦੇ ਤੇ ਆਹ ਇਕੱਠੀਆਂ ਕਰ ਦਿਓ।
तीन इसमें जाए, दो इकट्ठे हैं।
ਨਹੀਂ, ਗੱਡੀ 'ਚ ਬੈਠ ਗਏ ਪਿੱਛੇ ਤੇ ਚੱਲਦੇ ਥੱਲੇ। ਲਓ ਜੀ, ਗੱਡੀ ਤੁੰਨਤੀ ਸਾਰੀ, ਅੰਦਰ ਮੱਖੀਆਂ ਦੀ ਮੱਖੀਆਂ। ਚਲੋ ਜੀ, ਚੱਲ ਪਏ।
ਹਾਂਜੀ।
ਚਲੋ ਭਾਈ, ਲਓ ਜੀ ਚੱਲ ਪਏ। ਸਾਡੇ ਇੱਕ ਜੈਕਾਰਾ ਇੱਕ ਛੱਡ ਦੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ,
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਆਹ ਗੱਡੀ ਸੀ ਜਿਹਦੇ ਚ ਅਸੀਂ ਆਏ ਆ ਉੱਪਰੋਂ ਪੁਰਨੇ ਤੋਂ, ਇੱਥੇ ਲਾਤਾ। ਹੁਣ ਥੋੜਾ ਜਿਹਾ ਥੱਲੇ ਉਤਰ ਕੇ ਫਿਰ ਜਾਵਾਂਗੇ, ਗੱਡੀਆਂ ਜਾਂਦੀਆਂ ਉੱਪਰ ਸਵਾਰੀਆਂ ਲੈ ਕੇ। ਲਓ ਜੀ, ਹੁਣ ਪਹੁੰਚ ਗਏ ਅਸੀਂ ਗੋਬਿੰਦ ਘਾਟ, ਤੇ ਇੱਥੇ ਹੁਣ ਗੱਡੀ ਸਾਡੀ ਖੜੀ ਹੈ। ਦੇਖਦੇ ਹਾਂ, ਵਿਚਾਰ ਬਣਾਉਂਦੇ ਹਾਂ ਕਿ ਇੱਥੇ ਹੀ ਰੁਕਣਾ ਕਿ ਇੱਥੋਂ ਗੱਡੀ ਚੁੱਕਣੀ ਤੇ ਅੱਗੇ ਵਧਣਾ।
ਚਲੋ।
ਇੱਕ ਇੱਕ ਮੋਟਰਸਾਈਕਲ ਤੇ ਬਿਠਾਇਆ ਜੀ ਤੇ ਥੱਲੇ ਛੱਡ ਦੇਣਗੇ। ਉਹਦੇ ਅਸਲ 'ਚ ਤੁਹਾਨੂੰ ਦੱਸਿਆ ਸੀ ਕਿ ਸੱਟ ਲੱਗੀ ਸੀ ਪਹਿਲਾਂ, ਤੇ ਇਸ ਕਰਕੇ ਥੱਲੇ ਕੋਈ ਦਿੱਕਤ ਨਹੀਂ। ਲਓ ਜੀ, ਗੋਬਿੰਦ ਘਾਟ ਪਹੁੰਚ ਚੁੱਕੇ ਅਸੀਂ। ਗੋਬਿੰਦ ਘਾਟ ਹਵਾ ਠੰਡੀ ਚੱਲ ਰਹੀ ਹੈ, ਮੌਸਮ ਬੱਦਲਵਾਈ ਹੋਈ ਹੈ, ਤੇ ਇੱਥੇ ਕੰਮ ਚੱਲ ਰਿਹਾ ਪੁਲ ਦਾ, ਜਿਹੜਾ ਆ ਪਿੱਛੇ ਪੁਲ ਲੱਗਾ ਹੈ, ਇਹਦਾ ਕੰਮ ਚੱਲ ਰਿਹਾ ਹੈ ਜੋਰਾਂ ਸ਼ੋਰਾਂ ਨਾਲ। ਤੇ ਹੋ ਸਕਦਾ ਕੁਝ ਦਿਨਾਂ ਬਾਅਦ ਟੈਕਸੀਆਂ ਇੱਥੋਂ ਲੈ ਕੇ ਜਾਣ ਸਵਾਰੀਆਂ ਨੂੰ, ਸੰਗਤਾਂ ਨੂੰ ਪੁਰਨੇ ਪਿੰਡ ਤੱਕ।
ਲਓ ਜੀ, ਇਹ ਸੀ ਅੱਜ ਦੀ ਯਾਤਰਾ ਗੁਰਦੁਆਰਾ ਗੋਬਿੰਦ ਧਾਮ ਤੋਂ ਗੁਰਦੁਆਰਾ ਗੋਬਿੰਦ ਘਾਟ ਤੱਕ। ਸੋ ਵਧੀਆ ਰਹੀ ਯਾਤਰਾ, ਕਾਫੀ ਟਾਈਮ ਲੱਗਾ, ਆਰਾਮ ਨਾਲ ਆਏ ਹਾਂ। ਸੋ ਇਸ ਬਲੌਗ the and ਆਪਾਂ ਇੱਥੇ ਹੀ ਕਰਦੇ ਹਾਂ। ਜਿਉਂਦੇ ਵਸਦੇ ਰਹੋ, ਸ਼ਬਾ ਖੈਰ, ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਫਿਰ ਮਿਲਾਂਗੇ ਨਵੇਂ ਬਲੌਗ ਨਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।